ਤਾਂ ਪੰਜਾਬੀ ਫਿਲਮੀ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਜਸਵਿੰਦਰ ਭੱਲਾ ਸਭ ਨੂੰ ਹਸਾਉਣ ਵਾਲੇ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਮਲਕੀਤ ਰੋਨੀ ਜੀ ਫੋਨ ਲਾਈਨ ਤੇ ਜੁੜੇ ਹੋਏ ਨੇ। ਰੋਨੀ ਸਾਹਿਬ, ਕਿਵੇਂ ਦੇਖਦੇ ਹੋ, ਕਿੰਨਾ ਵੱਡਾ ਘਾਟਾ ਇਹ ਫਿਲਮੀ ਜਗਤ ਦੇ ਲਈ ਹੈ, ਪਰਿਵਾਰ ਦੇ ਲਈ ਘਾਟਾ ਤਾਂ ਹੈ ਹੀ।
ਬਹੁਤ ਵੱਡਾ ਘਾਟਾ ਜੀ, ਕਿਉਂਕਿ ਸਿਨੇਮਾ ਜਗਤ ਦੀ ਉਹ ਐਸੀ ਸ਼ਖਸੀਅਤ ਸੀ ਜੀ ਭੱਲਾ ਸਾਹਿਬ ਵਾਹਦ, ਜਿਹੜੇ ਅੱਜ ਦੀ ਜਿਹੜੀ ਨੱਠ ਭੱਜ ਦੀ ਜ਼ਿੰਦਗੀ ਹੈ, ਟੈਨਸ਼ਨ ਦੀ ਜ਼ਿੰਦਗੀ ਹੈ, ਉਹਦੇ ਵਿੱਚ ਲੋਕਾਂ ਦੇ ਚਿਹਰਿਆਂ ਤੇ ਸਮਾਈਲ ਲਿਆਉਣ ਵਾਲੇ ਇਨਸਾਨ ਸਨ। ਤੇ ਉਹ ਐਸੇ ਕਮਾਲ ਦੇ ਬੰਦੇ ਸੀ ਜੀ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਜਿੱਥੇ ਬਹੁਤ ਸਾਰੇ ਕਰੈਕਟਰ ਕੀਤੇ, ਬਹੁਤ ਸਾਰੀ ਅਦਾਕਾਰੀ ਦੇ ਨਾਲ ਲੋਕਾਂ ਨੂੰ ਹਸਾਇਆ, ਮੈਂ ਸਮਝਦਾ ਉੱਥੇ ਉਹਨਾਂ ਨੇ ਐਜ਼ ਏ ਇਨਸਾਨ ਬਹੁਤ ਸਾਰੇ ਚੰਗੇ ਕੰਮ ਕੀਤੇ।
ਜੀ।
ਸ਼ੂਟਿੰਗ ਤੇ ਫਿਲਮਾਂ ਦੇ ਵਿੱਚ ਲੋਕ ਉਹਨਾਂ ਨੂੰ ਐਜ਼ ਇੱਕ ਅਦਾਕਾਰ ਦੇ ਤੌਰ ਤੇ ਜਾਣਦੇ ਨੇ, ਪਰ ਬਹੁਤ ਚੰਗੇ ਇਨਸਾਨ ਸੀ ਜੀ, ਬਹੁਤ ਗ੍ਰੇਟ ਇਨਸਾਨ ਸੀ, ਰੱਜੇ ਇਨਸਾਨ ਜਿਹਨੂੰ ਕਹਿ ਸਕਦੇ, ਰੂਹ ਰੱਜੀ ਵਾਲੇ ਇਨਸਾਨ ਸੀਗੇ। ਉਹ ਜਦੋਂ ਵੀ ਕਿਤੇ ਸਾਨੂੰ ਸੈੱਟ ਤੇ ਵੈਸੇ ਵੀ ਬਿਨਾਂ ਸ਼ੂਟ ਤੋਂ ਮਿਲਦੇ ਨੇ ਤਾਂ ਉਹ ਬੜੀਆਂ ਸੰਜੀਦਾ ਕਿਸਮ ਦੀਆਂ ਗੱਲਾਂ ਸਮਾਜ ਬਾਰੇ, ਸੁਸਾਇਟੀ ਬਾਰੇ ਕਰਦੇ ਸੀਗੇ। ਤੇ ਵੈਸੇ ਵੀ ਜੇ ਕੋਈ ਚੁੱਪ ਬੈਠੇ ਆ, ਚਾਰ ਕਲਾਕਾਰ ਜਾਂ ਚਾਰ ਬੰਦੇ ਚੁੱਪ ਬੈਠੇ ਨੇ, ਤਾਂ ਉਹਨਾਂ ਨੇ ਆਪਣੇ ਅੰਦਾਜ਼ ਦੇ ਨਾਲ ਗੱਲ ਕਰਕੇ ਸਾਰਿਆਂ ਦੇ ਚਿਹਰੇ ਤੇ ਹਾਸਾ ਲੈ ਕੇ ਆਉਣਾ, ਖੇੜਾ ਲੈ ਕੇ ਆਉਣਾ, ਇਹ ਉਹਨਾਂ ਦੀ ਖਾਸੀਅਤ ਸੀਗੀ।
ਜੀ।
ਨੀਲ ਮਿੱਤਲ ਸਾਹਿਬ ਤੋਂ ਬਾਅਦ ਉਹ ਵਾਹਿਦ ਇੱਕ ਐਸੇ ਇਨਸਾਨ ਸੀਗੇ ਜਿਨ੍ਹਾਂ ਨੇ ਆਪਣੀ ਇੱਕ ਛਵੀ ਐਸੀ ਬਣਾਈ ਕਿ ਜਦੋਂ ਉਹ ਸਕਰੀਨ ਤੇ ਆਉਂਦੇ ਸੀਗੇ ਤਾਂ ਲੋਕ ਉਹਨਾਂ ਦੀ ਗੱਲ ਉਹਨਾਂ ਦੇ ਮੂੰਹੋਂ ਨਿਕਲਣ ਤੋਂ ਪਹਿਲਾਂ ਹੀ ਹੱਸ ਪੈਂਦੇ ਸੀਗੇ। ਲੋਕਾਂ ਨੂੰ ਲੱਗਦਾ ਸੀ ਵੀ ਕੋਈ ਐਸੀ ਗੱਲ ਕਰਨਗੇ ਜਿਹਦੇ ਨਾਲ ਹੁਣ ਇਹ ਖਿੜਖੜਾ ਕੇ ਹੱਸਾਂਗੇ ਅਸੀਂ। ਸੋ ਐਸੇ ਇਨਸਾਨ ਦਾ ਚਲੇ ਜਾਣ ਦਾ ਜਿੱਥੇ ਮੈਂ ਸਮਝਦਾ ਕਿ ਪਰਿਵਾਰ ਨੂੰ ਬੜਾ ਘਾਟਾ, ਉੱਥੇ ਸਾਡਾ ਜਿਹੜਾ ਫਿਲਮੀ ਪਰਿਵਾਰ ਹੈ, ਸਾਡਾ ਪੰਜਾਬੀ ਸਿਨੇਮਾ ਹੈ, ਉਹਨੇ ਇੱਕ ਬੜਾ ਹਾਸਿਆਂ ਦਾ ਵਣਜਾਰਾ ਜਿਹੜਾ ਸਾਡਾ ਸੀਗਾ ਉਹ ਸਾਡੇ ਤੋਂ ਖੋਹ ਲਿਆ। ਅੱਜ ਦਾ ਦਿਨ ਬੜਾ ਸਿਨੇਮੇ ਲਈ ਮਨਹੂਸ ਹੈ, ਪੰਜਾਬੀ ਸਿਨੇਮੇ ਲਈ। ਸਵੇਰੇ ਸਵੇਰੇ ਉੱਠਦਿਆਂ ਸਾਰੇ ਖਬਰ ਮਿਲੀ ਕਿ ਭੱਲਾ ਸਾਹਿਬ ਨਹੀਂ ਰਹੇ, ਇਹ ਸਾਡੇ ਸਾਰਿਆਂ ਲਈ ਨਾ ਪੂਰਿਆ ਜਾਣ ਵਾਲਾ ਘਾਟਾ ਜੀ।
ਜੀ ਜੀ। ਰੋਨੀ ਸਾਹਿਬ, ਅਕਸਰ ਤੁਸੀਂ ਤਾਂ ਉਹਨਾਂ ਦੇ ਨਾਲ ਬਹੁਤ ਸਾਰਾ ਸਮਾਂ ਬਿਤਾਇਆ ਹੈ, ਚਾਹੇ ਉਹ ਫਿਰ ਫਿਲਮਾਂ ਦੀ ਸ਼ੂਟਿੰਗ ਹੋਏ, ਚਾਹੇ ਵੈਸੇ ਮਿਲਣਾ ਹੋਏ। ਭੱਲਾ ਸਾਹਿਬ ਜਿਵੇਂ ਦੇ ਇਨਸਾਨ ਇੱਕ ਸਿਨੇਮਾ ਦੇ ਥਰੂ ਲੋਕਾਂ ਨੂੰ ਵੇਖਦੇ ਸੀਗੇ ਕਿ ਹਾਂ ਜਿਹੜਾ ਵੀ ਕੋਈ ਮਾਯੂਸ ਹੈ ਉਹਦੇ ਚਿਹਰੇ ਤੇ ਸਮਾਈਲ ਲੈ ਆਉਂਦੇ ਸੀ, ਅਸਲ ਅਗਰ ਜ਼ਿੰਦਗੀ ਦੀ ਗੱਲ ਕਰੀਏ ਤਾਂ ਕਿਵੇਂ ਦੀ ਸ਼ਖਸੀਅਤ ਸੀਗੇ?
ਅਸਲ ਜ਼ਿੰਦਗੀ 'ਚ ਤਾਂ ਉਹ ਤੋਂ ਵੀ ਬਿਹਤਰ ਇਨਸਾਨ ਸੀ ਜੀ। ਕੋਈ ਉਹਦੇ ਨਾਲ ਸੰਜੀਦਾ ਗੱਲ ਕਰੋ ਤਾਂ ਉਹਨਾਂ ਨੇ ਹਾਸੇ 'ਚ ਗੱਲ ਪਾ ਕੇ ਉਹ ਐਸੀ ਗੱਲ ਉਹਨਾਂ ਨੂੰ ਸੁਣਾਉਣੀ ਹੈ ਕਿ ਤੁਹਾਡੇ ਚਿਹਰੇ ਤੋਂ ਮਾਯੂਸੀ ਇੱਕਦਮ ਉੱਡ ਜਾਂਦੀ ਸੀਗੀ। ਸੋ ਕਿਸੇ ਬੰਦੇ ਨੇ ਗੱਲ ਕਰਨੀ ਉਹਨਾਂ ਦੇ ਨਾਲ, ਮੈਨੂੰ ਅੱਜ ਮਤਲਬ ਇਹ ਗੱਲ ਬੜੀ ਮਹਿਸੂਸ ਹੋ ਰਹੀ ਹੈ ਕਿਉਂਕਿ ਉਹਨਾਂ ਦਾ ਬੇਟਾ ਪੁਖਰਾਜ ਭੱਲੇ ਦੀ ਫਿਲਮ ਥੋੜੇ ਦਿਨਾਂ ਬਾਅਦ ਚਲੋ ਬੁਲਾਵਾ ਰਿਲੀਜ਼ ਹੋਣ ਵਾਲੀ ਹੈ।
ਜੀ।
ਪੁਖਰਾਜ ਉਹਨਾਂ ਕੰਮਾਂ 'ਚ ਉਹਦੀ ਪ੍ਰਮੋਸ਼ਨ 'ਚ ਬਿਜ਼ੀ ਸੀਗਾ ਤੇ ਜਦੋਂ ਵੀ ਅਸੀਂ ਪੁਖਰਾਜ ਨਾਲ ਪਹਿਲਾਂ ਗੱਲ ਕਰਦੇ ਸੀ, ਕੋਈ ਗੱਲ ਕਰਨੀ ਪੁਖਰਾਜ ਨੂੰ ਕਹਿਣਾ ਕਿ ਫਲਾਣੀ ਫਿਲਮ ਦੀ ਕਹਾਣੀ ਤੈਨੂੰ ਸੁਣਾਈ ਹੈ, ਤੈਨੂੰ ਫਿਲਮ ਸਾਈਨ ਕਰਨੀ ਚਾਹੀਦੀ ਹੈ, ਤਾਂ ਉਹਨੇ ਕਹਿਣਾ ਮੈਂ ਕਹਾਣੀ ਤਾਂ ਸੁਣ ਲਈ, ਮੈਨੂੰ ਠੀਕ ਲੱਗੀ, ਪਰ ਮੈਂ ਪਾਪਾ ਨਾਲ ਗੱਲ ਕਰਦਾ। ਉਹ ਮੁੰਡੇ ਨੇ ਜ਼ਿੰਦਗੀ ਦਾ ਹਰ ਫੈਸਲਾ ਬੱਚੇ ਨੇ ਆਪਣੇ ਫਾਦਰ ਨੂੰ ਪੁੱਛ ਕੇ ਲਿਆ, ਉਹਨਾਂ ਦੀ ਸਲਾਹ ਨਾਲ ਲਿਆ। ਸੋ ਅੱਜ ਉਹ ਪੁਖਰਾਜ ਲਈ ਵੀ ਬੜੀ ਸੰਕਟ ਦੀ ਘੜੀ ਹੈ, ਜਿੱਥੇ ਸਿਨੇਮੇ ਨੇ ਆਪਣਾ ਇੱਕ ਅਦਾਕਾਰ ਖੋਇਆ ਤੇ ਉਹ ਮੁੰਡੇ ਨੇ ਆਪਣਾ ਇੱਕ ਐਸਾ ਪਿਓ ਖੋ ਲਿਆ ਜਿਹਦੇ ਕਰਕੇ ਸਾਰੀ ਦੁਨੀਆ 'ਚ ਉਹ ਜਾਣੇ ਜਾਂਦੇ ਸੀਗੇ ਕਿ ਇੱਕ ਲੋਕਾਂ ਨੂੰ ਹਸਾਉਣ ਵਾਲਾ ਐਸਾ ਕਲਾਕਾਰ ਜਿਨ੍ਹਾਂ ਨੇ ਆਪਣੀ ਵੱਖਰੀ ਪਛਾਣ ਬਣਾਈ ਸਿਨੇਮੇ ਦੇ ਵਿੱਚ, ਉਹ ਕਲਾਕਾਰ ਸਾਥੋਂ ਵਿਛੜ ਗਿਆ ਜੀ।
ਜੀ ਰੋਣੀ ਸਾਹਿਬ, ਕਦੀ ਜ਼ਿਕਰ ਹੋਇਆ ਸੀ ਅਜਿਹਾ ਕੁਝ? ਕਿਉਂਕਿ ਕਹਿੰਦੇ ਦੁਨੀਆ ਤੇ ਜੋ ਆਇਆ ਜਾਣਾ ਤਾਂ ਹਰ ਕਿਸੇ ਨੇ ਹੀ ਹੈ, ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਦਿਨ ਹੋਊਗਾ। ਕਦੀ ਗੱਲਾਂ ਬਾਤਾਂ 'ਚ ਐਵੇਂ ਕਦੀ ਕੋਈ ਜ਼ਿਕਰ ਹੁੰਦਾ ਸੀ ਕਿ ਪਹਿਲਾਂ ਮੈਂ ਤੁਰ ਜਾਣਾ ਹੈ ਕਿ ਪਹਿਲਾਂ ਕੋਈ ਹੋਰ ਜਾਊਗਾ?
ਨਹੀਂ ਜੀ, ਉਹ ਬੜਾ ਜਿੰਦਾ ਦਿਲ ਇਨਸਾਨ ਸੀਗਾ, ਉਹਨੇ ਕਦੇ ਪਰਵਾਹ ਨਹੀਂ ਕੀਤੀ ਇਸ ਗੱਲ ਦੀ। ਜਦੋਂ ਕੋਈ ਗੱਲ ਵੀ ਹੁੰਦੀ ਹੈ ਕਿ ਫਲਾਣਾ ਬੰਦਾ ਤੁਰ ਗਿਆ, ਆਪਣੇ ਸਾਡਾ ਸਾਥੀ ਚਲਾ ਗਿਆ, ਉਹਨੇ ਹੱਸ ਕੇ ਕਿਹਾ ਵੀ ਕੋਈ ਗੱਲ ਨਹੀਂ, ਸਭ ਦੀ ਵਾਰੀ ਆਉਣੀ, ਆਪਾਂ ਸਭ ਨੇ ਜਾਣਾ ਇੱਕ ਦਿਨ, ਤੇ ਜਦੋਂ ਆਉਣੀ ਹੈ ਜ਼ਿੰਦਗੀ ਤੋਂ ਚਲੇ ਜਾਵਾਂਗੇ। ਕਿ ਆਪਾਂ ਮਰਨ ਤੋਂ ਪਹਿਲਾਂ ਕਿਉਂ ਮਰੀਏ, ਕਿਉਂ ਮੌਤ ਬਾਰੇ ਸੋਚ ਸੋਚ ਕੇ ਆਪਾਂ ਡਰਦੇ ਰਹੀਏ? ਕੋਈ ਗੱਲ ਨਹੀਂ। ਸੋ ਕਦੇ ਵੀ ਇਹੋ ਜਿਹੀ ਗੱਲ ਨਹੀਂ, ਮਾਯੂਸੀ ਦਾ ਆਲਮ ਤਾਂ ਕਦੇ ਉਹਨਾਂ ਨੇ ਆਪਣੇ ਤੇ ਹੋਣ ਨਹੀਂ ਦਿੱਤਾ।
ਜੀ ਰੋਣੀ ਸਾਹਿਬ, ਅਕਸਰ ਭੱਲਾ ਜੀ ਮਤਲਬ ਆਪਣੇ ਉਹੀ ਹਾਸੇ ਵਾਲੇ ਕਿਰਦਾਰ ਦੇ ਥਰੂ ਕੋਈ ਨਾ ਕੋਈ ਅਜਿਹਾ ਵਿਅੰਗ ਕਰ ਜਾਂਦੇ ਸੀ ਜਿਹਦੇ ਤੋਂ ਬੜੀ ਸੋਹਣੀ ਸਿੱਖਿਆ ਵੀ ਲੋਕਾਂ ਨੂੰ ਸੇਧ ਬੜੀ ਮਿਲਦੀ ਸੀ। ਅੱਜ ਕੋਈ ਗੱਲ ਚੇਤੇ ਹੈ, ਕੋਈ ਗੱਲ ਸਾਂਝੀ ਕਰਨਾ ਚਾਹੋਗੇ ਭੱਲਾ ਸਾਹਿਬ ਦੇ ਨਾਲ ਆਪਣੀ?
ਦੇਖੋ, ਬਹੁਤ ਸਾਰੀਆਂ ਗੱਲਾਂ ਤਾਂ ਇਸ ਸਮੇਂ ਕੀਤੀਆਂ ਜਾ ਸਕਦੀਆਂ, ਪਰ ਮੈਨੂੰ ਲੱਗਦਾ ਕਿ ਸਾਡੇ ਲਈ ਇੱਕ ਵੱਡੀ ਗੱਲ ਇਹ ਹੈ ਕਿ ਸਿਨੇਮਾ ਦੇ ਵਿੱਚ ਇੱਕੋ ਇੱਕ ਐਸਾ ਇਨਸਾਨ ਸੀ ਜਿਹਨੇ ਪੰਜਾਬੀ ਕਲਚਰ ਦੀਆਂ ਅਖਾਣਾਂ, ਮੁਹਾਵਰਿਆਂ ਨੂੰ ਪੰਜਾਬੀ ਸਿਨੇਮੇ 'ਚ ਇਸ ਤਰੀਕੇ ਨਾਲ ਵਰਤਿਆ। ਆਉਣ ਵਾਲੀਆਂ ਜਿਹੜੀਆਂ ਸਾਡੀਆਂ ਜਨਰੇਸ਼ਨਸ ਨੇ, ਸਾਡੇ ਬੱਚੇ ਨੇ, ਉਹ ਉਹਨਾਂ ਮੁਹਾਵਰੇ ਅਖਾਣਿਆਂ ਨੂੰ ਯਾਦ ਕਰਿਆ ਕਰਨਗੇ। ਮਤਲਬ ਉਹ ਜਿਵੇਂ ਉਹ ਜਿਹੜੇ ਚੀਜ਼ਾਂ ਅਲੋਪ ਹੋ ਰਹੀਆਂ ਸਾਡੇ ਕਲਚਰ ਦੇ ਵਿੱਚੋਂ, ਉਹਨਾਂ ਚੀਜ਼ਾਂ ਨੂੰ ਲੈ ਕੇ ਉਹਨਾਂ ਨੇ ਜਿਹੜੀ ਸਿਨੇਮੇ ਦੇ ਵਿੱਚ ਨਾ ਆਪਣੀ ਗੱਲਬਾਤ ਰੱਖੀ, ਉਹ ਗੱਲਬਾਤ ਉਹਨਾਂ ਦੀ ਲੰਬੇ ਸਮੇਂ ਤੱਕ ਚੇਤੇ ਕੀਤੀ ਜਾਊਗੀ ਜੀ।
ਜੀ, ਬਹੁਤ ਬਹੁਤ ਧੰਨਵਾਦ ਰੋਣੀ ਸਾਹਿਬ ਸਾਡੇ ਨਾਲ ਜੁੜਨ ਦੇ ਲਈ ਤੇ ਭੱਲਾ ਸਾਹਿਬ ਦੀਆਂ ਯਾਦਾਂ ਸਾਂਝੀਆਂ ਕਰਨ ਦੇ ਲਈ। ਤਾਂ ਵਾਕਈ ਇੱਕ ਬਹੁਤ ਵੱਡਾ ਘਾਟਾ ਹੈ ਇਹ ਪੰਜਾਬੀ ਸਿਨੇਮਾ ਦੇ ਲਈ।